ਰਾਤ ਨੂੰ ਇੱਕ ਲੋਟਾ ਪਾਣੀ ਦਾ ਭਰ ਕੇ ਇੱਥੇ ਰੱਖ ਦਿਓ ਤੇ ਫਿਰ ਦੇਖੋ ਚਮਤਕਾਰ। ਘਰ ਦੇ ਮੁੱਖ ਦਰਵਾਜ਼ੇ ਤੇ ਜਲ ਛਿੜਕਣ ਦਾ ਸਮਾਂ ਕੀ ਹੁੰਦਾ ਹੈ ਅਤੇ ਸਹੀ ਵਿਧੀ ਕੀ ਹੁੰਦੀ ਹੈ? ਕਿਸ ਸਮੇਂ ਸਾਨੂੰ ਜਲ ਛਿੜਕਣਾ ਚਾਹੀਦਾ ਹੈ? ਕੀ ਮੁੱਖ ਦੁਆਰ ਤੇ ਜਲ ਛਿੜਕਣ ਲਈ ਇਸ਼ਨਾਨ ਕਰਨਾ ਜ਼ਰੂਰੀ ਹੈ ਜਾਂ ਬਿਨਾਂ ਇਸ਼ਨਾਨ ਕੀਤੇ ਵੀ ਮੁੱਖ ਦੁਆਰ ਤੇ ਜਲ ਦਾ ਛਿੜਕਾਵ ਕੀਤਾ ਜਾ ਸਕਦਾ ਹੈ? ਝਾੜੂ ਲਗਾਉਣ ਤੋਂ ਪਹਿਲਾਂ ਜਾਂ ਫਿਰ ਝਾੜੂ ਲਗਾਉਣ ਤੋਂ ਬਾਅਦ ਜਲ ਛਿੜਕਣਾ ਚਾਹੀਦਾ ਹੈ? ਅਤੇ ਇੱਕ ਹੋਰ ਪ੍ਰਸ਼ਨ, ਕਿ ਮਾਹਵਾਰੀ ਮਾਸਿਕ ਧਰਮ ਵਿੱਚ ਅਸੀਂ ਆਪਣੇ ਘਰ ਦੇ ਮੁੱਖ ਦੁਆਰ ਤੇ ਜਲ ਦਾ ਛਿੜਕਾਵ ਕਰ ਸਕਦੇ ਹਾਂ ਜਾਂ ਮੁੱਖ ਦੁਆਰ ਤੇ ਦੀਪਦਾਨ ਕਰ ਸਕਦੇ ਹਾਂ? ਅਤੇ ਕੀ ਮੰਦਰ ਵਿੱਚ ਜੋ ਪ੍ਰਤੀ ਦਿਨ ਅਸੀਂ ਇੱਕ ਜਲ ਰੱਖਦੇ ਹਾਂ, ਉਸ ਜਲ ਦਾ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਸ ਪ੍ਰਕਾਰ ਪ੍ਰਯੋਗ ਕਰਨਾ ਚਾਹੀਦਾ ਹੈ? ਕਿ ਅਸੀਂ ਉਸ ਨੂੰ ਖਾਣੇ ਵਿੱਚ ਪ੍ਰਯੋਗ ਕਰ ਸਕਦੇ ਹਾਂ ਜਾਂ ਫਿਰ ਅਸੀਂ ਕਿਸੇ ਪੌਦੇ ਵਿੱਚ ਪਾ ਸਕਦੇ ਹਾਂ? ਉਸ ਜਲ ਦਾ ਉਪਯੋਗ ਕਿਸ ਪ੍ਰਕਾਰ ਨਾਲ ਹੋਣਾ ਚਾਹੀਦਾ ਹੈ? ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਇਹਨਾਂ ਸਵਾਲਾਂ ਦੇ ਜਵਾਬ ਦੇਵਾਂਗੇ। ਦੋਸਤੋ, ਜੇਕਰ ਤੁਸੀਂ ਮੁੱਖ ਦੁਆਰ ਤੇ ਜਲ ਛਿੜਕਦੇ ਹੋ ਤਾਂ ਤੁਹਾਨੂੰ ਧਿਆਨ ਰੱਖਣਾ ਹੈ ਕਿ ਜਲ ਤੁਸੀਂ ਇੱਕ ਦਿਨ ਪਹਿਲਾਂ ਹੀ, ਮਤਲਬ ਰਾਤ ਨੂੰ ਸੌਣ ਤੋਂ ਪਹਿਲਾਂ, ਇੱਕ ਪਾਤਰ ਵਿੱਚ, ਜਿਵੇਂ ਕਿ ਇੱਕ ਤਾਂਬੇ ਦਾ ਪਾਤਰ ਲੈ ਸਕਦੇ ਹੋ। ਤਾਂਬੇ ਦਾ ਨਾ ਹੋਵੇ ਤਾਂ ਤੁਸੀਂ ਪਿੱਤਲ ਦਾ ਲੈ ਸਕਦੇ ਹੋ, ਸਟੀਲ ਦਾ ਲੈ ਸਕਦੇ ਹੋ, ਚਾਂਦੀ ਦਾ ਲੈ ਸਕਦੇ ਹੋ, ਜੋ ਵੀ ਪਾਤਰ ਤੁਹਾਡੇ ਕੋਲ ਉਪਲਬਧ ਹੋਵੇ। ਇੱਕ ਲੋਟੇ ਵਿੱਚ ਥੋੜਾ ਜਿਹਾ ਗੰਗਾ ਜਲ ਪਾ ਦਿਓ ਅਤੇ ਉਸ ਦੇ ਉੱਪਰ ਸ਼ੁੱਧ ਜਲ ਭਰ ਦਿਓ। ਅਤੇ ਹਾਂ, ਗੰਗਾ ਜਲ ਨਾ ਹੋਵੇ ਤਾਂ ਵੀ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਸਿਰਫ ਸ਼ੁੱਧ ਜਲ ਨਾਲ ਹੀ ਤੁਸੀਂ ਪਾਤਰ ਨੂੰ ਭਰ ਸਕਦੇ ਹੋ। ਜਲ ਨਾਲ ਭਰੇ ਪਾਤਰ ਨੂੰ ਆਪਣੇ ਘਰ ਦੀ ਰਸੋਈ ਵਿੱਚ ਰੱਖ ਦਿਓ। ਹੁਣ ਜਿਵੇਂ ਕਿ ਤੁਸੀਂ ਅਗਲੇ ਦਿਨ ਸਵੇਰੇ ਉੱਠ ਕੇ ਇਸ ਜਲ ਦਾ ਛਿੜਕਾਵ ਆਪਣੇ ਘਰ ਦੇ ਮੁੱਖ ਦੁਆਰ ਤੇ ਕਰੋਗੇ। ਹੁਣ ਸਵਾਲ ਇਹ ਆਉਂਦਾ ਹੈ ਕਿ ਕੀ ਅਸੀਂ ਇਸ਼ਨਾਨ ਤੋਂ ਪਹਿਲਾਂ ਇਹ ਜਲ ਛਿੜਕ ਸਕਦੇ ਹਾਂ ਜਾਂ ਫਿਰ ਇਸ਼ਨਾਨ ਕਰਨਾ ਜ਼ਰੂਰੀ ਹੈ? ਦੇਖੋ, ਮੁੱਖ ਦੁਆਰ ਤੇ ਜੋ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਜਲ ਛਿੜਕਿਆ ਜਾਂਦਾ ਹੈ, ਜਿਵੇਂ ਕਿ ਜੋ ਰਸੋਈ ਵਿੱਚ ਰੱਖਿਆ ਹੋਇਆ ਜਲ ਹੁੰਦਾ ਹੈ, ਇਹ ਇੱਕ ਤਰੀਕੇ ਨਾਲ ਉਪਾਅ ਦੇ ਤੌਰ ਤੇ ਕੀਤਾ ਜਾਂਦਾ ਹੈ। ਘਰ ਵਿੱਚ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਹੋਵੇ, ਕਿਸੇ ਵੀ ਪ੍ਰਕਾਰ ਦਾ ਦੁੱਖ ਦਰਦ ਰਹਿੰਦਾ ਹੋਵੇ, ਗਰੀਬੀ ਹੋਵੇ ਜਾਂ ਫਿਰ ਕਲੇਸ਼ ਬਹੁਤ ਜ਼ਿਆਦਾ ਰਹਿੰਦਾ ਹੋਵੇ, ਮਤਲਬ ਕਿਸੇ ਵੀ ਪ੍ਰਕਾਰ ਦੀ ਨੈਗੇਟਿਵ ਊਰਜਾ ਤੋਂ ਤੁਸੀਂ ਪਰੇਸ਼ਾਨ ਹੋ, ਬਹੁਤ ਸਮੇਂ ਤੋਂ ਪਰੇਸ਼ਾਨੀਆਂ ਵਿੱਚ ਹੀ ਘਿਰੇ ਹੋਏ ਹੋ, ਤਾਂ ਅਜਿਹੇ ਵਿੱਚ ਘਰ ਦੀ ਰਸੋਈ ਵਿੱਚ ਜਲ ਰੱਖਿਆ ਜਾਂਦਾ ਹੈ ਅਤੇ ਇਹੀ ਜਲ ਘਰ ਦੇ ਮੁੱਖ ਦੁਆਰ ਤੇ ਸਵੇਰੇ ਉੱਠ ਕੇ ਛਿੜਕਿਆ ਜਾਂਦਾ ਹੈ। ਇਸ ਜਲ ਤੇ ਛਿੜਕਾਵ ਨਾਲ ਤੁਹਾਡੇ ਘਰ ਦੀ ਕੋਈ ਵੀ ਪਰੇਸ਼ਾਨੀ ਹੋਵੇ, ਬਹੁਤ ਜਲਦੀ ਸਮਾਪਤ ਹੋ ਸਕਦੀ ਹੈ। ਉਪਾਅ ਨੂੰ ਕਰਨ ਨਾਲ ਤੁਹਾਡੇ ਘਰ ਵਿੱਚ ਸੁੱਖ ਖੁਸ਼ਹਾਲੀ ਆਉਂਦੀ ਹੈ, ਕਲੇਸ਼ ਤੋਂ ਵੀ ਮੁਕਤੀ ਮਿਲਦੀ ਹੈ, ਬਿਮਾਰੀਆਂ ਤੋਂ ਵੀ ਮੁਕਤੀ ਮਿਲਦੀ ਹੈ। ਮਤਲਬ ਕਿਸੇ ਵੀ ਪ੍ਰਕਾਰ ਦੀ ਮਾਨਸਿਕ ਪਰੇਸ਼ਾਨੀ ਹੋਵੇ, ਸਰੀਰਕ ਪਰੇਸ਼ਾਨੀ ਹੋਵੇ, ਆਰਥਿਕ ਤੰਗੀ ਹੋਵੇ ਜਾਂ ਤੁਹਾਡੇ ਘਰ ਵਿੱਚ ਕੋਈ ਵਾਸਤੂ ਦੋਸ਼ ਹੋਵੇ, ਕਿਸੇ ਵੀ ਪ੍ਰਕਾਰ ਦਾ ਗ੍ਰਹਿ ਦੋਸ਼ ਹੋਵੇ, ਜਿਵੇਂ ਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਕਈ ਲੋਕਾਂ ਉੱਪਰ ਕਈ ਪ੍ਰਕਾਰ ਦੇ ਬੁਰੇ ਗ੍ਰਹਿ ਦੋਸ਼ਾਂ ਦਾ ਪ੍ਰਭਾਵ ਹੁੰਦਾ ਹੈ, ਜਿਸ ਕਾਰਨ ਘਰ ਵਿੱਚ ਪਰੇਸ਼ਾਨੀਆਂ ਹਮੇਸ਼ਾ ਬਣੀਆਂ ਰਹਿੰਦੀਆਂ ਹਨ। ਤਾਂ ਗ੍ਰਹਿ ਦੋਸ਼ਾਂ ਦੇ ਪ੍ਰਭਾਵ ਤੋਂ ਵੀ ਤੁਹਾਨੂੰ ਮੁਕਤੀ ਮਿਲਦੀ ਹੈ। ਦੋਸ਼ ਅਤੇ ਪਿੱਤਰ ਦੋਸ਼ ਵੀ ਸਮਾਪਤ ਹੁੰਦਾ ਹੈ। ਇਸ ਦੇ ਨਾਲ ਹੀ ਜਿਵੇਂ ਕਿ ਬਹੁਤ ਸਾਰੇ ਲੋਕਾਂ ਦੇ ਪ੍ਰਸ਼ਨ ਹੁੰਦੇ ਹਨ ਕਿ ਉਹਨਾਂ ਉੱਪਰ ਕਿਸੇ ਨੇ ਕੁਝ ਕਰਵਾ ਦਿੱਤਾ ਹੈ, ਉਹਨਾਂ ਦੇ ਪਰਿਵਾਰ ਵਿੱਚ ਕਿਸੇ ਵੀ ਪ੍ਰਕਾਰ ਦੀ ਪਹਿਲਾਂ ਕੋਈ ਪਰੇਸ਼ਾਨੀ ਨਹੀਂ ਸੀ, ਪਰੰਤੂ ਹੁਣ ਕੁਝ ਸਮੇਂ ਤੋਂ ਪਰੇਸ਼ਾਨੀਆਂ ਲਗਾਤਾਰ ਆਉਂਦੀਆਂ ਜਾ ਰਹੀਆਂ ਹਨ ਅਤੇ ਕੋਈ ਰਸਤਾ ਨਹੀਂ ਮਿਲ ਰਿਹਾ ਹੈ ਪਰੇਸ਼ਾਨੀ ਤੋਂ ਨਿਕਲਣ ਦਾ, ਤਾਂ ਕਿਸੇ ਦੇ ਵੀ ਕਿਤੇ ਕਰਾਏ ਤੰਤਰ ਮੰਤਰ ਦਾ ਪ੍ਰਭਾਵ ਹੋਵੇ, ਕਿਸੇ ਦੀ ਬੁਰੀ ਨਜ਼ਰ ਦਾ ਪ੍ਰਭਾਵ ਹੋਵੇ, ਤਾਂ ਵੀ ਤੁਹਾਡੇ ਇਸ ਉਪਾਅ ਨਾਲ, ਮਤਲਬ ਇਸ ਇੱਕ ਲੋਟੇ ਜਲ ਨਾਲ ਤੁਹਾਡੀ ਪਰੇਸ਼ਾਨੀ ਆਪਣੇ ਆਪ ਹੀ ਕੁਝ ਦਿਨਾਂ ਵਿੱਚ ਨਸ਼ਟ ਹੋ ਜਾਂਦੀ ਹੈ। ਤਾਂ ਇਹ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਤੋਂ ਮੁਕਤੀ ਪਾਉਣ ਦਾ ਰਾਮਬਾਣ ਅਤੇ ਸਭ ਤੋਂ ਸਰਲ ਅਤੇ ਆਸਾਨ ਉਪਾਅ ਹੁੰਦਾ ਹੈ, ਜੋ ਸਾਡੇ ਸ਼ਾਸਤਰਾਂ ਵਿੱਚ ਦਰਜ ਹੈ। ਤਾਂ ਤੁਸੀਂ ਆਪਣੇ ਘਰ ਦੀ ਰਸੋਈ ਵਿੱਚ ਇੱਕ ਲੋਟਾ ਜਲ ਰੱਖੋ, ਰਾਤ ਨੂੰ ਭਰ ਕੇ ਅਤੇ ਸਵੇਰੇ ਜਲਦੀ ਉੱਠ ਕੇ ਉਸੇ ਜਲ ਨਾਲ ਆਪਣੇ ਘਰ ਦੇ ਮੁੱਖ ਦੁਆਰ ਤੇ ਛਿੜਕਾਅ ਕਰੋ। ਹੁਣ ਪ੍ਰਸ਼ਨ ਆਉਂਦਾ ਹੈ ਕਿ ਇਹ ਜਲ ਸਾਨੂੰ ਕਿਸ ਸਮੇਂ ਆਪਣੇ ਘਰ ਦੇ ਮੁੱਖ ਦੁਆਰ ਤੇ ਛਿੜਕਣਾ ਚਾਹੀਦਾ ਹੈ। ਤਾਂ ਦੇਖੋ, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਇਸ ਜਲ ਦਾ ਛਿੜਕਾਅ ਤੁਹਾਡੇ ਘਰ ਦੇ ਮੁੱਖ ਦੁਆਰ ਤੇ ਹੋ ਜਾਣਾ ਚਾਹੀਦਾ ਹੈ। ਤੁਸੀਂ ਚਾਹੋ ਇਸ ਤੋਂ ਬਾਅਦ ਤੁਸੀਂ ਸ਼ੁੱਧ ਜਲ ਨਾਲ, ਮਤਲਬ ਕਿਸੇ ਵੀ ਦੂਸਰੇ ਜਲ ਨਾਲ ਆਪਣੇ ਘਰ ਦੇ ਮੁੱਖ ਦੁਆਰ ਨੂੰ ਧੋਂਦੇ ਹੋ ਤਾਂ ਬਾਅਦ ਵਿੱਚ ਵੀ ਧੋ ਸਕਦੇ ਹੋ, ਕੋਈ ਸਮੱਸਿਆ ਨਹੀਂ ਹੈ, ਪਰੰਤੂ ਇਸ ਜਲ ਦਾ ਛਿੜਕਾਅ ਘਰ ਦੇ ਮੁੱਖ ਦੁਆਰ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਹੋ ਜਾਣਾ ਚਾਹੀਦਾ ਹੈ। ਹੁਣ ਅਗਲਾ ਪ੍ਰਸ਼ਨ ਹੈ ਕਿ ਸਾਨੂੰ ਇਸ਼ਨਾਨ ਕਰਕੇ ਇਸ ਜਲ ਦਾ ਛਿੜਕਾਅ ਆਪਣੇ ਘਰ ਦੇ ਮੁੱਖ ਦੁਆਰ ਤੇ ਕਰਨਾ ਚਾਹੀਦਾ ਹੈ ਜਾਂ ਫਿਰ ਬਿਨਾਂ ਇਸ਼ਨਾਨ ਕੀਤੇ ਵੀ ਕਰ ਸਕਦੇ ਹਾਂ? ਇਹ ਜੋ ਅਸੀਂ ਜਲ ਛਿੜਕਦੇ ਹਾਂ, ਮਤਲਬ ਇਹ ਇੱਕ ਉਪਾਅ ਹੁੰਦਾ ਹੈ, ਤਾਂ ਇਸ ਨੂੰ ਅਸੀਂ ਇਸ਼ਨਾਨ ਕਰਨ ਤੋਂ ਬਾਅਦ ਨਹੀਂ ਕਰਦੇ। ਸਵੇਰੇ ਜਲਦੀ ਉੱਠਦੇ ਹਾਂ ਤੇ ਉੱਠ ਕੇ ਸਭ ਤੋਂ ਪਹਿਲਾਂ ਘਰ ਦੀ ਰਸੋਈ ਵਿੱਚ ਜਾਵਾਂਗੇ। ਉਸ ਤੋਂ ਬਾਅਦ ਉਸ ਜਲ ਨੂੰ ਲੈ ਕੇ ਤੁਸੀਂ ਘਰ ਦੇ ਮੁੱਖ ਦੁਆਰ ਤੇ ਜਾਵੋਗੇ। ਮੁੱਖ ਦੁਆਰ ਖੋਲ੍ਹ ਕੇ ਉਸ ਤੋਂ ਬਾਅਦ ਮੁੱਖ ਦੁਆਰ ਤੇ ਇਸੇ ਜਲ ਦਾ ਛਿੜਕਾਅ ਕਰੋ। ਛਿੜਕਾਅ ਕਰਦੇ ਹੋ ਤੇ ਜਲ ਦਾ ਛਿੜਕਾਅ ਕਰਦੇ ਸਮੇਂ ਆਪਣੇ ਪਿੱਤਰਾਂ ਦਾ ਧਿਆਨ ਕਰੋ, ਮਾਂ ਲਕਸ਼ਮੀ ਦਾ ਧਿਆਨ ਕਰੋ, ਕਿਉਂਕਿ ਕਿਹਾ ਜਾਂਦਾ ਹੈ ਕਿ ਸਵੇਰੇ ਸਵੇਰੇ ਮਾਂ ਲਕਸ਼ਮੀ ਹਰੇਕ ਦੁਆਰ ਤੇ ਆਉਂਦੀ ਹੈ, ਸਭ ਦੇ ਦੁਆਰ ਤੇ ਆਉਂਦੀ ਹੈ, ਜਿਨ੍ਹਾਂ ਦੇ ਵੀ ਦੁਆਰ ਖੁੱਲੇ ਹੁੰਦੇ ਹਨ, ਜਿਨ੍ਹਾਂ ਦੇ ਘਰ ਵਿੱਚ ਜਲ ਦਾ ਛਿੜਕਾਅ ਮੁੱਖ ਤੌਰ ਦੁਆਰ ਤੇ ਹੋਇਆ ਰਹਿੰਦਾ ਹੈ, ਉਸਦੇ ਘਰ ਵਿੱਚ ਉਹ ਪ੍ਰਵੇਸ਼ ਕਰ ਜਾਂਦੀ ਹੈ। ਤਾਂ ਮਾਂ ਲਕਸ਼ਮੀ ਦਾ ਆਪਣੇ ਮਨ ਵਿੱਚ ਧਿਆਨ ਕਰੋ ਅਤੇ ਇੱਕ ਤਰ੍ਹਾਂ ਨਾਲ ਪ੍ਰਾਰਥਨਾ ਕਰੋ ਕਿ ਹੇ ਮਾਂ ਲਕਸ਼ਮੀ, ਤੁਸੀਂ ਮੇਰੇ ਘਰ ਵਿੱਚ ਪ੍ਰਵੇਸ਼ ਕਰੋ, ਮੈਂ ਤੁਹਾਡਾ ਸਵਾਗਤ ਕਰਨ ਲਈ ਤਿਆਰ ਹਾਂ। ਅਤੇ ਇਸ ਤੋਂ ਬਾਅਦ ਆਪਣੇ ਪਿੱਤਰਾਂ ਦਾ ਧਿਆਨ ਕਰੋ, ਕਿਉਂਕਿ ਸਾਡੇ ਘਰ ਦੀ ਜੋ ਦਹਿਲੀਜ਼ ਹੁੰਦੀ ਹੈ, ਉੱਥੇ ਹੀ ਪਿੱਤਰਾਂ ਦਾ ਵਾਸ ਮੰਨਿਆ ਜਾਂਦਾ ਹੈ। ਤਾਂ ਜਦੋਂ ਤੁਸੀਂ ਦਹਿਲੀਜ਼ ਤੇ ਜਲ ਦੇ ਛਿੱਟੇ ਦਿੰਦੇ ਹੋ ਤਾਂ ਤੁਹਾਡੇ ਪਿੱਤਰ ਬਹੁਤ ਪ੍ਰਸੰਨ ਹੋ ਜਾਂਦੇ ਹਨ ਅਤੇ ਉਹਨਾਂ ਦਾ ਆਸ਼ੀਰਵਾਦ ਵੀ ਤੁਹਾਨੂੰ ਪ੍ਰਾਪਤ ਹੁੰਦਾ ਹੈ। ਤਾਂ ਸਵੇਰੇ ਜੋ ਤੁਸੀਂ ਜਲ ਛਿੜਕੋ, ਇਸ ਲਈ ਇਸ਼ਨਾਨ ਕਰਨ ਦੀ ਜ਼ਰੂਰਤ ਨਹੀਂ ਹੈ, ਬਿਨਾਂ ਇਸ਼ਨਾਨ ਕੀਤੇ ਵੀ ਕਰ ਸਕਦੇ ਹੋ। ਅਗਲਾ ਪ੍ਰਸ਼ਨ ਹੈ ਕਿ ਝਾੜੂ ਲਗਾਉਣ ਤੋਂ ਬਾਅਦ ਸਾਨੂੰ ਜਲ ਦਾ ਛਿੜਕਾਅ ਕਰਨਾ ਚਾਹੀਦਾ ਹੈ ਜਾਂ ਫਿਰ ਝਾੜੂ ਲਗਾਉਣ ਤੋਂ ਪਹਿਲਾਂ ਵੀ ਜਲ ਦਾ ਛਿੜਕਾਅ ਕਰ ਸਕਦੇ ਹਾਂ? ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਸੌ ਕੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਕਾਰਜ ਜੋ ਤੁਹਾਨੂੰ ਕਰਨਾ ਹੈ ਉਹ ਜਲ ਦਾ ਛਿੜਕਾਅ ਹੀ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਝਾੜੂ ਲਗਾ ਸਕਦੇ ਹੋ, ਪਰੰਤੂ ਇੱਕ ਚੀਜ਼ ਦਾ ਧਿਆਨ ਰੱਖੋ, ਜਦੋਂ ਅਸੀਂ ਸੌ ਕੇ ਉੱਠਦੇ ਹਾਂ ਤਾਂ ਸਭ ਤੋਂ ਪਹਿਲਾਂ ਬਿਸਤਰੇ ਤੇ ਬੈਠੇ ਹੋਏ ਹੀ ਆਪਣੀਆਂ ਦੋਹਾਂ ਹਥੇਲੀਆਂ ਨੂੰ ਜੋੜ ਕੇ, ਦੋਹਾਂ ਹਥੇਲੀਆਂ ਨੂੰ ਸਾਹਮਣੇ ਤੋਂ ਜੋੜ ਕੇ ਪੂਰੀ ਹਥੇਲੀ ਨੂੰ ਦੇਖਿਆ ਜਾਂਦਾ ਹੈ। ਉਸ ਵਿੱਚ ਮਾਂ ਲਕਸ਼ਮੀ ਦਾ ਧਿਆਨ ਕੀਤਾ ਜਾਂਦਾ ਹੈ। ਉਸ ਦੇ ਨਾਲ ਹੀ ਪੰਜ ਦੇਵਤਿਆਂ ਦਾ ਧਿਆਨ ਕੀਤਾ ਜਾਂਦਾ ਹੈ। ਦੇਵਤਾ ਕੌਣ-ਕੌਣ ਹੁੰਦੇ ਹਨ? ਮਾਂ ਦੁਰਗਾ, ਭਗਵਾਨ ਸ਼ਿਵ, ਭਗਵਾਨ ਸ਼੍ਰੀ ਹਰੀ ਵਿਸ਼ਨੂ, ਗਣਪਤੀ ਅਤੇ ਭਗਵਾਨ ਸੂਰਜ ਦੇਵਤਾ। ਪੰਜ ਦੇਵਤਿਆਂ ਦਾ ਧਿਆਨ ਅਸੀਂ ਆਪਣੇ ਹੱਥਾਂ ਵਿੱਚ ਹੀ ਕਰਦੇ ਹਾਂ। ਆਪਣੇ ਇਸ਼ਟ ਦੇਵਤਾ ਦਾ ਅਤੇ ਪੰਜ ਦੇਵਤਿਆਂ ਦਾ ਧਿਆਨ ਆਪਣੀਆਂ ਹਥੇਲੀਆਂ ਵਿੱਚ ਕਰ ਲਓ। ਉਸ ਤੋਂ ਬਾਅਦ ਦੋਵੇਂ ਹੱਥ ਜੋੜ ਕੇ ਸਾਰੇ ਦੇਵੀ ਦੇਵਤਿਆਂ ਨੂੰ ਪ੍ਰਣਾਮ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਆਪਣੇ ਹੱਥ ਨਾਲ ਪ੍ਰਿਥਵੀ ਦਾ ਸਪਰਸ਼ ਕਰਦੇ ਹਾਂ, ਧਰਤੀ ਨੂੰ ਛੂ ਕੇ ਪ੍ਰਣਾਮ ਕਰਦੇ ਹਾਂ ਦੋ ਵਾਰ ਜਾਂ ਤਿੰਨ ਵਾਰ ਅਤੇ ਉਸ ਤੋਂ ਬਾਅਦ ਆਪਣਾ ਸੱਜਾ ਪੈਰ ਪ੍ਰਿਥਵੀ ਤੇ ਰੱਖਦੇ ਹਾਂ, ਪ੍ਰਿਥਵੀ ਤੇ ਰੱਖਦੇ ਹਾਂ। ਉਸ ਤੋਂ ਬਾਅਦ ਹੀ ਬਾਕੀ ਦੇ ਜੋ ਸਾਰੇ ਕਾਰਜ ਹੋਣਗੇ ਉਹ ਉਸ ਤੋਂ ਬਾਅਦ ਹੀ ਕੀਤੇ ਜਾਣਗੇ। ਜਲ ਦਾ ਛਿੜਕਾਅ ਤੁਸੀਂ ਉਸ ਤੋਂ ਬਾਅਦ ਹੀ ਕਰੋਗੇ। ਉਸ ਤੋਂ ਬਾਅਦ ਤੁਸੀਂ ਆਪਣੇ ਘਰ ਵਿੱਚ ਆ ਜਾਓਗੇ ਅਤੇ ਉਸ ਤੋਂ ਬਾਅਦ ਜੋ ਵੀ ਤੁਹਾਡੇ ਰੂਟੀਨ ਵਰਕ ਹੁੰਦੇ ਹਨ, ਮਤਲਬ ਝਾੜੂ ਲਗਾਓਗੇ ਜਾਂ ਫਿਰ ਤੁਸੀਂ ਇਸ਼ਨਾਨ ਕਰੋਗੇ, ਇਹ ਸਭ ਉਸ ਤੋਂ ਬਾਅਦ ਕੀਤੇ ਜਾਣਗੇ। ਕਈ ਲੋਕਾਂ ਦੇ ਪ੍ਰਸ਼ਨ ਆਉਂਦੇ ਹਨ ਕਿ ਜਦੋਂ ਅਸੀਂ ਜਲ ਦਾ ਛਿੜਕਾਅ ਕਰਦੇ ਹਾਂ ਤਾਂ ਕੀ ਉਸੇ ਸਮੇਂ ਅਸੀਂ ਘਰ ਦੇ ਮੁੱਖ ਦੁਆਰ ਤੇ ਝਾੜੂ ਲਗਾ ਕੇ ਅਤੇ ਪਾਣੀ ਪਾ ਕੇ ਕੀ ਅਸੀਂ ਮੁੱਖ ਦੁਆਰ ਦੀ ਚੰਗੀ ਤਰ੍ਹਾਂ ਨਾਲ ਸਫਾਈ ਕਰ ਸਕਦੇ ਹਾਂ? ਜੀ ਹਾਂ, ਬਿਲਕੁਲ ਕਰ ਸਕਦੇ ਹੋ। ਕਈ ਲੋਕਾਂ ਦੇ ਪ੍ਰਸ਼ਨ ਆਏ ਹਨ ਕਿ ਅਸੀਂ ਕਿਸੇ ਫਲੈਟ ਵਿੱਚ ਰਹਿੰਦੇ ਹਾਂ ਜਾਂ ਫਿਰ ਕਿਸੇ ਇੱਕ ਕਮਰੇ ਵਿੱਚ ਰਹਿੰਦੇ ਹਾਂ, ਕਿਰਾਏ ਦੇ ਕਮਰੇ ਵਿੱਚ, ਤਾਂ ਅਸੀਂ ਜਲ ਦਾ ਛਿੜਕਾਅ ਜਾਂ ਫਿਰ ਦੀਪਦਾਨ ਕਿੱਥੇ ਕਰੀਏ, ਕਿਸ ਨੂੰ ਅਸੀਂ ਆਪਣਾ ਮੁੱਖ ਦੁਆਰ ਮੰਨੀਏ? ਦੇਖੋ, ਜੋ ਤੁਹਾਡਾ ਆਪਣਾ ਕਮਰਾ ਹੈ ਜਾਂ ਫਿਰ ਜੋ ਫਲੈਟ ਹੈ, ਉਸ ਦਾ ਜੋ ਮੁੱਖ ਦੁਆਰ ਹੈ, ਤੁਸੀਂ ਉਸੇ ਸਥਾਨ ਤੇ ਦੀਪਦਾਨ ਕਰੋਗੇ ਅਤੇ ਉਸੇ ਸਥਾਨ ਤੇ ਤੁਹਾਨੂੰ ਜਲ ਦਾ ਛਿੜਕਾਅ ਕਰਨਾ ਹੈ। ਅਗਲਾ ਪ੍ਰਸ਼ਨ ਹੈ ਕਿ ਕੀ ਮਾਹਵਾਰੀ ਵਿੱਚ ਅਸੀਂ ਆਪਣੇ ਘਰ ਦੇ ਮੁੱਖ ਦੁਆਰ ਤੇ ਜਲ ਦਾ ਛਿੜਕਾਅ ਕਰ ਸਕਦੇ ਹਾਂ, ਦੀਪਦਾਨ ਕਰ ਸਕਦੇ ਹਾਂ? ਜਲ ਦਾ ਛਿੜਕਾਅ ਕਰਨ ਲਈ ਮਾਹਵਾਰੀ ਚਾਲੂ ਹੋਵੇ ਜਾਂ ਨਾ ਹੋਵੇ, ਉਸ ਨਾਲ ਕੋਈ ਫਰਕ ਨਹੀਂ ਪੈਂਦਾ, ਤੁਸੀਂ ਜਲ ਦਾ ਛਿੜਕਾਅ ਕਰ ਸਕਦੇ ਹੋ। ਰਹੀ ਗੱਲ ਦੀਪਦਾਨ ਦੀ, ਤਾਂ ਦੀਪਦਾਨ ਦੇਖੋ ਧਾਰਮਿਕ ਪੂਜਾ ਵਿੱਚ ਆ ਜਾਂਦਾ ਹੈ ਤੇ ਧਾਰਮਿਕ ਪੂਜਾ ਅਸੀਂ ਬਿਨਾਂ ਸ਼ੁੱਧ ਹੋਏ ਨਹੀਂ ਕਰ ਸਕਦੇ, ਮਤਲਬ ਮਾਹਵਾਰੀ ਸਮਾਪਤ ਹੋਣ ਤੋਂ ਬਾਅਦ ਹੀ ਤੁਸੀਂ ਕਰ ਸਕਦੇ ਹੋ। ਬਾਕੀ ਜਲ ਦਾ ਛਿੜਕਾਅ ਤੁਸੀਂ ਕਦੇ ਵੀ ਕਰ ਸਕਦੇ ਹੋ, ਕੋਈ ਸਮੱਸਿਆ ਨਹੀਂ ਹੈ।
ਹੁਣ ਪ੍ਰਸ਼ਨ ਹੈ ਕਿ ਮੰਦਰ ਵਿੱਚ ਜੋ ਅਸੀਂ ਜਲ ਰੱਖਦੇ ਹਾਂ, ਕੀ ਉਹ ਰੱਖਣਾ ਜ਼ਰੂਰੀ ਹੈ ਅਤੇ ਜੇਕਰ ਅਸੀਂ ਰੱਖਦੇ ਹਾਂ ਤਾਂ ਉਸ ਜਲ ਦਾ ਕੀ ਕਰੀਏ? ਦੇਖੋ, ਮੰਦਰ ਵਿੱਚ ਜਲ ਰੱਖਣਾ ਬਹੁਤ ਜ਼ਰੂਰੀ ਹੈ। ਜਲ ਇੱਕ ਅਜਿਹੀ ਚੀਜ਼ ਹੁੰਦੀ ਹੈ ਜਿਸ ਵਿੱਚ ਸਾਰੀਆਂ ਪ੍ਰਕਾਰ ਦੀਆਂ ਜੋ ਐਨਰਜੀ ਹੁੰਦੀਆਂ ਹਨ ਸਮਾਹਿਤ ਹੋ ਜਾਂਦੀ ਹੈ। ਤਾਂ ਜੋ ਅਸੀਂ ਪੂਜਾ ਪਾਠ ਕਰਦੇ ਹਾਂ, ਮੰਤਰਾਂ ਦਾ ਜਾਪ ਕਰਦੇ ਹਾਂ ਜਾਂ ਉੱਥੇ ਪ੍ਰਾਰਥਨਾ ਕਰਦੇ ਹਾਂ, ਜੋ ਵੀ ਸਾਡੇ ਆਪਣੇ ਮਨ ਦੀ ਕਾਮਨਾ ਵੀ ਕਰਦੇ ਹਾਂ, ਤਾਂ ਸਾਰੀਆਂ ਚੀਜ਼ਾਂ ਉਸ ਜਲ ਵਿੱਚ ਸਮਾਹਿਤ ਹੋ ਜਾਂਦੀਆਂ ਹਨ। ਇਸ ਲਈ ਪੂਜਾ ਕਰਨ ਤੋਂ ਪਹਿਲਾਂ ਘਰ ਦੇ ਮੰਦਰ ਵਿੱਚ ਇੱਕ ਲੋਟਾ ਜਲ ਰੱਖਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਦੀਪ ਦਾਨ, ਮਤਲਬ ਇੱਕ ਦੀਪਕ ਜਗਾਇਆ ਜਾਂਦਾ ਹੈ। ਇਹ ਅਗਨੀ ਅਤੇ ਜਲ ਦਾ ਇੱਕ ਤਰ੍ਹਾਂ ਨਾਲ ਸੰਤੁਲਨ ਵੀ ਹੋ ਜਾਂਦਾ ਹੈ ਅਤੇ ਇਸ ਲਈ ਸ਼ਾਸਤਰਾਂ ਅਨੁਸਾਰ ਘਰ ਦੇ ਮੰਦਰ ਵਿੱਚ ਇੱਕ ਲੋਟਾ ਜਲ ਵੀ ਸਦਾ ਹੋਣਾ ਚਾਹੀਦਾ ਹੈ ਅਤੇ ਦੀਪਕ ਵੀ ਪ੍ਰਜਵਲਿਤ ਕਰਨਾ ਚਾਹੀਦਾ ਹੈ। ਤਾਂ ਹੁਣ ਇਸ ਜਲ ਦਾ ਕਰਨਾ ਕੀ ਹੈ? ਦੇਖੋ, ਅਸੀਂ ਜਲ ਰੱਖਦੇ ਹਾਂ, ਸਵੇਰ ਦੀ ਪੂਜਾ ਵਿੱਚ ਰੱਖਦੇ ਹਾਂ, ਮਤਲਬ ਸਵੇਰੇ ਜੋ ਅਸੀਂ ਪੂਜਾ ਕਰਦੇ ਹਾਂ, ਸਵੇਰ ਦੀ ਪੂਜਾ ਉਸ ਸਮੇਂ ਜਲ ਰੱਖਿਆ ਜਾਂਦਾ ਹੈ ਅਤੇ ਉਹ ਜਲ ਅਸੀਂ ਅਗਲੇ ਦਿਨ ਉਠਾਉਂਦੇ ਹਾਂ। ਮਤਲਬ ਜਦੋਂ ਤੁਸੀਂ ਅਗਲੇ ਦਿਨ ਪੂਜਾ ਕਰਨ ਜਾਂਦੇ ਹੋ, ਇਸ਼ਨਾਨ ਆਦਿ ਕਰਨ ਤੋਂ ਬਾਅਦ ਤਾਂ ਤੁਸੀਂ ਉਸ ਜਲ ਨੂੰ ਉਠਾਉਂਦੇ ਹੋ। ਸਭ ਤੋਂ ਪਹਿਲਾਂ ਤਾਂ ਉਸ ਜਲ ਦਾ ਪ੍ਰਯੋਗ ਸੁਣ ਲਓ। ਤੁਸੀਂ ਆਪਣੇ ਘਰ ਦੇ ਸਾਰੇ ਕਮਰਿਆਂ ਵਿੱਚ, ਮਤਲਬ ਪੂਰੇ ਘਰ ਵਿੱਚ ਉਸ ਜਲ ਦਾ ਛਿੜਕਾਅ ਕਰਦੇ ਹੋ। ਇਸ ਨਾਲ ਤੁਹਾਡੇ ਘਰ ਦਾ ਸ਼ੁੱਧੀਕਰਨ ਹੋ ਜਾਂਦਾ ਹੈ, ਕਿਉਂਕਿ ਉਹ ਬਹੁਤ ਹੀ ਪੋਜ਼ਿਟਿਵ ਐਨਰਜੀ ਨਾਲ ਭਰਿਆ ਹੋਇਆ ਜਲ ਹੁੰਦਾ ਹੈ। ਉਸ ਜਲ ਦਾ ਛਿੜਕਾਅ ਕਰਨ ਨਾਲ ਕਿਸੇ ਵੀ ਪ੍ਰਕਾਰ ਦੀ ਨੈਗੇਟਿਵ ਊਰਜਾ ਦਾ ਪ੍ਰਵੇਸ਼ ਤੁਹਾਡੇ ਘਰ ਵਿੱਚ ਨਹੀਂ ਹੁੰਦਾ। ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਤੁਹਾਡੇ ਘਰ ਵਿੱਚ ਹੋਵੇ, ਜੇਕਰ ਤੁਸੀਂ ਨਿਯਮਿਤ ਤੌਰ ਤੇ ਉਸ ਜਲ ਦਾ ਛਿੜਕਾਅ ਕਰੋ ਆਪਣੇ ਘਰ ਵਿੱਚ, ਤਾਂ ਨਿਸ਼ਚਿਤ ਹੀ ਤੁਸੀਂ ਪਰੇਸ਼ਾਨੀਆਂ ਤੋਂ ਮੁਕਤੀ ਪਾ ਸਕਦੇ ਹੋ। ਕੀਤੇ ਕਰਾਏ ਤੰਤਰ ਮੰਤਰ ਦੇ ਪ੍ਰਭਾਵ ਤੋਂ ਮੁਕਤੀ ਪਾ ਸਕਦੇ ਹੋ। ਇਸ ਦਾ ਉਪਾਅ ਤੁਸੀਂ ਕਰ ਸਕਦੇ ਹੋ। ਮੰਦਰ ਵਿੱਚ ਰੱਖੇ ਹੋਏ ਜਲ ਦਾ ਅਗਲਾ ਉਪਾਅ ਕੀ ਹੈ? ਦੇਖੋ, ਜੇਕਰ ਤੁਸੀਂ ਕੋਈ ਦੁਕਾਨ ਕਰਦੇ ਹੋ, ਕੋਈ ਵਪਾਰਕ ਸਥਾਨ ਹੈ ਤੁਹਾਡਾ, ਤਾਂ ਪ੍ਰਤੀ ਦਿਨ ਇਸ ਜਲ ਵਿੱਚੋਂ ਥੋੜਾ ਜਿਹਾ ਜਲ ਲਿਜਾ ਕੇ ਦੁਕਾਨ ਤੇ, ਵਪਾਰਕ ਸਥਾਨ ਤੇ ਛਿੜਕਾਅ ਕਰੋ। ਇਸ ਨਾਲ ਤੁਹਾਡੀ ਦੁਕਾਨ, ਤੁਹਾਡਾ ਕੰਮ ਬਹੁਤ ਚੰਗਾ ਚੱਲਦਾ ਹੈ। ਮਤਲਬ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਤੁਹਾਡੇ ਵਪਾਰਕ ਸਥਾਨ ਤੇ ਨਹੀਂ ਆਉਂਦੀ ਅਤੇ ਦਿਨ ਦੁਗਣੀ ਰਾਤ ਚੌਗੁਣੀ ਤੁਹਾਡੇ ਵਪਾਰ ਵਿੱਚ ਤਰੱਕੀ ਹੁੰਦੀ ਹੈ। ਮੰਦਰ ਵਿੱਚ ਰੱਖੇ ਹੋਏ ਜਲ ਨੂੰ ਤੁਸੀਂ ਆਪਣੇ ਘਰ ਦੀ ਰਸੋਈ ਵਿੱਚ ਖਾਣਾ ਬਣਾਉਣ ਵਿੱਚ, ਪੀਣ ਵਿੱਚ ਵੀ ਪ੍ਰਯੋਗ ਕਰ ਸਕਦੇ ਹੋ। ਪਰੰਤੂ ਖਾਣਾ ਬਣਾਉਣ ਵਿੱਚ ਪ੍ਰਯੋਗ ਤਾਂ ਹੀ ਕਰੋ ਜਦੋਂ ਕਿ ਤੁਹਾਡੇ ਘਰ ਵਿੱਚ ਬਿਲਕੁਲ ਸਾਤਵਿਕ ਭੋਜਨ ਬਣਦਾ ਹੋਵੇ, ਮਤਲਬ ਲਸਣ, ਪਿਆਜ਼ ਜੇਕਰ ਤੁਹਾਡੇ ਘਰ ਵਿੱਚ ਬਣਦਾ ਹੋਵੇ ਤਾਂ ਖਾਣਾ ਬਣਾਉਣ ਵਿੱਚ ਇਸ ਜਲ ਦਾ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਫਿਰ ਤੁਸੀਂ ਇਸ ਜਲ ਨੂੰ ਥੋੜਾ ਥੋੜਾ ਪਰਿਵਾਰ ਦੇ ਮੈਂਬਰ ਮਿਲ ਕੇ ਗ੍ਰਹਿਣ ਕਰ ਸਕਦੇ ਹੋ ਅਤੇ ਬਚੇ ਹੋਏ ਜਲ ਨੂੰ ਤੁਸੀਂ ਆਪਣੇ ਘਰ ਵਿੱਚ ਪੌਦਿਆਂ ਵਿੱਚ ਪਾ ਸਕਦੇ ਹੋ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਅਤੇ ਸਲਾਹਾਂ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਦੇ ਆਧਾਰ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦੇ ਹਾਂ।
ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।